ਆਸਾ ਮਹਲਾ ਪਹਿਲਾ। ਧੰਨ ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਦ ਕੀਆ। ਪੌਣ ਹਵਾ, ਉਪਾਏ ਦਾ ਅਰਥ ਪੈਦਾ ਕੀਤੀ, ਬੰਦ ਹੁੰਦਾ ਏ ਮੇਲ। ਪਰਮਾਤਮਾ ਨੇ ਹਵਾ ਬਣਾਈ, ਸਾਰੀ ਧਰਤੀ ਸਾਜੀ, ਪਾਣੀ ਅੱਗ ਦਾ ਮੇਲ ਕੀਤਾ, ਭਾਵ ਇਹ ਸਾਰੇ ਵਿਰੋਧੀ ਤੱਤ ਇਕੱਠੇ ਕਰਕੇ ਜਗਤ ਰਚਨਾ ਕੀਤੀ। ਰਚਨਹਾਰ ਪ੍ਰਭੂ ਦੀ ਇਹ ਇੱਕ ਅਚਰਜ ਲੀਲਾ ਹੈ, ਜਿਸ ਤੋਂ ਦਿਸਦਾ ਹੈ ਕਿ ਉਹ ਬੇਅੰਤ ਵੱਡੀਆਂ ਤਾਕਤਾਂ ਵਾਲਾ ਹੈ, ਪਰ ਉਸ ਦੀ ਇਹ ਵਡਿਆਈ ਭੁੱਲ ਕੇ ਨਿਰਾ ਰਾਵਣ ਦੇ ਮਾਰਨ ਵਿੱਚ ਹੀ ਉਸ ਦੀ ਵਡਿਆਈ ਸਮਝਣੀ ਭੁੱਲ ਹੈ। ਇਹ ਗੁਰੂ ਸਾਹਿਬ ਜੀ ਗੁਰਬਾਣੀ ਦੀਆਂ ਪੰਕਤੀਆਂ ਲੈ ਕੇ ਸਮਝਾਉਣਾ ਕਰਦੇ ਨੇ, ਸਮਝਾਉਂਦੇ ਹਨ, ਕਿਉਂਕਿ ਗੁਰਬਾਣੀ ਦਾ ਜਦੋਂ ਅਸੀਂ ਪੱਖ ਲੈ ਕੇ, ਗੁਰਬਾਣੀ ਦੀ ਜਦੋਂ ਐਗਜ਼ਾਮਪਲ ਲੈ ਕੇ, ਉਦਾਹਰਨ ਲੈ ਕੇ ਸਮਝੀਏ ਤੇ ਸਮਝ ਪੈਂਦਾ ਹੈ। ਕਈ ਵਾਰ ਮਨੁੱਖ ਜਿਹੜਾ ਹੈ ਉਹ ਗੁਰੂ ਦੀ ਮੱਤ ਦੀ ਤੁਲਨਾ ਆਪਣੀ ਮੱਤ ਨਾਲ ਕਰਦਾ ਹੈ, ਭਾਵ ਕਿ ਸਿਆਣੀਆਂ ਗੱਲਾਂ ਜਾਂ ਸਿਆਣਪ ਦਿਖਾਉਣਾ। ਮਹਾਰਾਜ ਕਹਿੰਦੇ ਨੇ ਸਿਆਣਪ ਨਹੀਂ ਹੈ, ਇਹ ਮੂਰਖਤਾ ਹੈ, ਸਿਆਣਪ ਤੇ ਕੇਵਲ ਗੁਰੂ ਦੀ ਮੱਤ ਹੈ। ਇਸ ਲਈ ਗੁਰਬਾਣੀ ਅੰਦਰ ਜੋ ਬਚਨ ਆਇਆ ਉਹ ਗੁਰੂ ਸਾਹਿਬ ਜੀ ਨੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਬਖਸ਼ਿਸ਼ ਕੀਤੀ ਹੋਈ ਮੱਤ ਨਾਲ ਇਹ ਮੈਸੇਜ ਵੰਡਿਆ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਜਿਵੇਂ ਉਤਾਰਾ ਆਇਆ, ਜਿਵੇਂ ਬਾਣੀ ਆਈ ਗੁਰੂਆਂ ਦੇ ਹਿਰਦੇ ਤੇ ਉਤਰੀ ਹੈ, ਤੈਸੜਾ ਕਰੀ ਗਿਆਨ ਮਿਲਾ। ਫਿਰ ਗੁਰੂ ਅਰਜਨ ਸਾਹਿਬ ਅੱਗੇ ਆਖਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਜੀਉ। ਮੈਂ ਕੁਝ ਨਹੀਂ ਬੋਲ ਰਿਹਾ, ਮੈਂ ਉਹਦੇ ਹੁਕਮ ਨਾਲ ਬੋਲ ਰਿਹਾ, ਉਹ ਹੁਕਮ ਨਾਲ ਅੰਦਰ ਬੈਠਾ ਆਪੇ ਬੁਲਾ ਰਿਹਾ।